ਮੈਂ ਸੋਹਣ ਸਿੰਘ, ਬਲਾਕ Sri Anandpur Sahib, ਪਿੰਡ ਨਿੱਕੂਵਾਲ। ਅਤੇ ਸਾਡੇ ਪਿੰਡ ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਹੈਗੀਆਂ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਬਹੁਤ ਸ਼ਾਂਤੀਪੂਰਨ ਢੰਗ ਦੇ ਨਾਲ ਪਈਆਂ। ਅਤੇ ਜਿਹੜਾ ਸਟਾਫ ਆਇਆ ਵਾ ਤਾਂ ਉਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਪਿੰਡ ਵਾਸੀਆਂ ਦਾ। ਅਤੇ ਸਾਡੇ ਜਿਹੜੇ ਪਾਰਟੀ ਦੇ ਬਟਾਲੀਅਮ ਹੈ, ਅਹੁਦੇਦਾਰ ਹੈ, ਬੂਥ ਇੰਚਾਰਜ ਹੈ ਅਤੇ ਅੰਦਰ ਪੋਲਿੰਗ ਏਜੰਟ ਹੈ ਅਤੇ ਬਾਕੀ ਨਾਲ ਸਹਿਯੋਗ ਦੇਣੇ ਵਾਲੇ ਜਿੰਨੇ ਵੀ ਸਾਡੇ ਬੰਦੇ ਹੈਗੇ, ਸਾਡਾ ਬਹੁਤ ਸਹਿਯੋਗ ਦਿੱਤਾ ਹੈਗਾ। ਅਤੇ ਬਾਕੀ ਅਸੀਂ ਪ੍ਰਸ਼ਾਸਨ ਦਾ ਵੀ ਪੂਰਾ ਧੰਨਵਾਦ ਕਰਦੇ ਹਨ ਅਤੇ ਸ਼ਾਂਤੀਪੂਰਵਕ ਪਿੰਡ ਦੀ ਸਾਂਝ ਦੇ ਨਾਲ, ਪਿੰਡ ਦੇ ਪਿਆਰ ਦੇ ਨਾਲ ਸਾਡਾ ਕੰਮ ਹੋਇਆ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਦੀ ਲੇਟ ਇਲੈਕਸ਼ਨ ਲੱਗਣਾ ਤੋਂ ਬੇਨਤੀ ਕਰਦੇ, ਜਿਹੜਾ ਕੋਈ ਮੇਰਾ ਵੀਰ ਭੈਣ ਭਰਾ ਕੋ ਵੋਟ ਪਾਉਣ ਰਹਿੰਦਾ, ਉਹ ਜਲਦੀ ਤੋਂ ਜਲਦੀ ਆ ਕੇ ਪਹੁੰਚਣ ਦੀ ਕਿਰਪਾਲਤਾ ਕਰੇ। ਆਪਣੀ ਵੋਟ ਪਾ ਦਾ ਆਪਣਾ ਵੋਟ ਦਾ ਅਧਿਕਾਰ, ਇਹ ਮਤ ਦਾ ਦਾਨ ਹੈ, ਇਹ ਆਪਣੀ ਮਤ।